ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ Randheer Singh Khalsa ਦਵਿੰਦਰ ਸਿੰਘ ਤੋਂ ਬਣਿਆ। ਇਹ ਤੁਸੀਂ ਦੇਖ ਰਹੇ ਹੋ, ਅਸੀਂ ਇੱਕ ਸਰੋਵਰ ਦੇ ਕਿਨਾਰੇ ਬੈਠੇ ਹਾਂ, ਮਾਤਾ ਕੋਲਾ ਸਾਹਿਬ ਦੀ। ਤੇ ਅਤੇ ਇਹ ਜਿਹੜਾ ਗਿਆਨ ਸਾਨੂੰ ਪ੍ਰਾਪਤ ਹੋਇਆ ਨਾ ਕਿ ਕੇਸਾਂ ਦਾ ਸਤਿਕਾਰ, ਇਹ ਕੇਸਾਂ ਦਾ ਸਤਿਕਾਰ ਬਾਬਾ ਕੁਲਵੰਤ ਸਿੰਘ ਸੋਢੀ ਕੋਲੋਂ ਪ੍ਰਾਪਤ ਹੋਇਆ। ਬਾਬਾ ਕੁਲਵੰਤ ਸਿੰਘ ਸੋਢੀ ਜੀ ਜਦੋਂ ਵੀ ਕੇਸ ਵਾਹੁੰਦੇ ਸਨ, ਕੇਸ ਹਰੇ ਕਰਦੇ ਸਨ, ਤੇ ਉਹ ਆਪਣੇ ਗੋਡਿਆਂ ਦੇ ਉੱਤੇ ਇਸੇ ਤਰ੍ਹਾਂ ਇੱਕ ਕੋਈ ਵੀ ਦੁਮਾਲਾ, ਪਰਨਾ ਤੇ ਲੀੜਾ ਰੱਖ ਕੇ ਉਹਦੇ ਉੱਤੇ ਕੇਸ ਵਾਹੁੰਦੇ ਸਨ, ਤਾਂ ਕਿ ਕੇਸ ਦਾ ਇੱਕ ਇੱਕ ਕੇਸ ਜਿਹੜਾ ਵੀ ਕੋਈ ਥੱਲੇ ਡਿੱਗਿਆ ਵਾ, ਉਹਨੂੰ ਚੁੱਕ ਕੇ ਸਾਂਭਣਾ ਤੇ ਉਹਦੀ ਕਦਰ ਕਰਨਾ, ਇਹ ਉਹਨਾਂ ਨੇ ਸਿਖਾਇਆ।